ਮੀਂਹ ਤੋਂ ਬਾਅਦ ਵਾਲਾ ਵਿਊ ਪਿੰਡ ਦਾ। ਲੰਬੜਦਾਰ ਨੇ ਪਜਾਮਾ ਜ਼ਰੂਰ ਚੱਕ ਕੇ ਤਾਂ ਮੋਢੇ ਤੱਕ ਕਰ ਲੂਗਾ। ਇਹਨੇ ਕਹਿਣਾ ਬਈ ਐਂ ਕਰੋ, ਤੁਸੀਂ ਪਹਿਲਾਂ ਮੇਰੇ ਲਾ ਦਿਓ, ਤੁਹਾਡੀ ਵਾਰੀ ਨੂੰ ਫੇਰ ਦੇਖਦੇ ਆਂ। ਤੁਸੀਂ ਹੁਣ ਬੰਦਾ ਹੋਰ ਲਿਆਓ ਮੇਰੀ ਜਗ੍ਹਾ ਤੇ। ਮੈਂ ਉਹਨਾਂ ਨੂੰ ਆਇਆ ਵੀ ਇੱਥੇ 20,000 ਮਹੀਨਾ ਮਰ ਮਿਟ ਕੇ ਹੋਣਾ, ਉੱਥੇ 1,20,000 ਸਰਕਾਰ ਨੇ ਦੇਣਾ। ਝੋਨਾ ਨਹੀਂ ਵੀ ਲਾਵਾਂਗੇ, ਲੱਖ ਰੁਪਈਆ ਤਾਂ ਆਉਂਦਾ। ਡਲੀ ਜਿਹੀ ਫੁੱਟ ਜੂਗੀ ਤੇ ਉਹ ਖੇਤ ਨੇ ਆਪਣੇ ਜ਼ਿਆਦਾ ਡਾਕਰ, ਫਿਰ ਉਹ ਤਵੀਆਂ ਤੁਹਾਨੂੰ ਪਤਾ ਨਾਲ ਨਾਲ ਲੱਗਦੀਆਂ ਨਹੀਂ ਤੇ ਵੱਟਾਂ ਸਿਰੇ ਨਹੀਂ ਵੱਟਾਂ ਦੇ ਢਹੇ, ਊਂ ਤਾਂ ਵਧੀਆ ਹੋ ਗਈਆਂ। ਆਹ ਦੇਖੋ, ਇਹ ਆਹ ਵੱਟ ਇੱਥੇ ਇੰਨੀ ਜਗ੍ਹਾ ਰਹਿ ਗਈ, ਇਹ ਇੱਥੇ ਤੱਕ ਗਾਹਾਂ ਸਾਰੀ ਵੱਟ ਕਰਕੇ ਇੱਥੋਂ ਆਪਾਂ ਨੂੰ ਖਾਲ ਡਬਲ ਪਾਉਣਾ ਪੈਂਦਾ। ਖਾਲ ਦਾ ਬੰਨਾ ਤਾਂ ਥੋੜ੍ਹਾ ਮੋਟਾ ਠੋਕਵਾਂ ਕਰਿਆ ਹੋਇਆ। ਆਹ ਵਾਲੇ ਖੇਤਾਂ ਨਾਲੋਂ ਆਹ ਵਾਲੇ ਖੇਤ 2-3 ਇੰਚ, 4 ਇੰਚ ਉੱਚੇ ਨੇ, ਤਾਂ ਕਰਕੇ ਫਿਰ ਪੂਰਾ ਐਨ ਕੱਸੀ ਵਾਂਗੂ ਪੂਰਾ ਉੱਚਾ ਕਰਕੇ ਬੰਨ੍ਹ ਕੇ ਲਿਆਂਦਾ ਹੈ ਖਾਲ, ਕਿ ਪਾਣੀ ਆਉਂਦਾ ਆਪਣਾ ਦੂਰੋਂ। ਹੁਣ ਤੁਸੀਂ ਖਾਲ ਦੇਖੋ ਕਿੱਥੋਂ ਆਉਂਦਾ। ਇਹ ਆਪਾਂ ਵੱਟਾਂ ਵੱਟਣ ਵਾਲੀ ਜਗ੍ਹਾ ਵਾਹੀ ਆ ਹਜੇ ਕੱਲੀ, ਤੇ ਨੇੜੇ ਜਾ ਕੇ ਜਦ ਪਾਣੀ ਛੱਡਾਂਗੇ। ਸਾਡੇ ਪਿੰਡ ਦੀ ਨੌਜਵਾਨੀ, ਛੋਟੇ ਬੱਚੇ, 5 ਕੁ ਸਾਲ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਅੱਖਾਂ ਭਰੀਆਂ ਪਈਆਂ ਨੇ ਮਿੱਟ ਨਾਲ, ਪੂਰਾ ਮੌਸਮ ਖਰਾਬ ਹੋਇਆ ਹੋਇਆ, ਬੱਦਲ ਵੀ ਪੂਰਾ ਐਨ ਗੱਡਵਾਂ ਤੇ ਹਵਾ ਜਾਣੀ ਚਾਲੂ ਹੋਈ ਆ ਹਨੇਰੀ ਜਿਹੀ ਥੋੜ੍ਹੀ ਜਿਹੀ। ਦਿਖਾਉਂਦੇ ਆ ਤੁਹਾਨੂੰ ਪਿੰਡ ਦੇ ਰੰਗ ਢੰਗ, ਕੋਠੇ ਚੜ੍ਹੇ ਹੋਏ ਸੀਗੇ। ਦੇਖੋ ਜੀ ਪਿੰਡ ਦਾ ਵਿਊ ਆ, ਜਿੱਥੇ ਪਿੱਪਲ ਦੀਂਹਦਾ ਵਿਚਾਲੇ ਸਕਰੀਨ ਦੇ, ਸਾਡੇ ਪਿੰਡ ਦੀ ਧਰਮਸ਼ਾਲਾ। ਉਹ ਸਾਹਮਣੇ ਗੁਰਦੁਆਰਾ ਸਾਹਿਬ ਦਾ ਗੁੰਮਤ ਆ ਗਿਆ, ਉਹ ਦੇਖੋ ਸਾਹਮਣੇ। ਤੇ ਮੌਸਮ ਪੂਰਾ ਖਰਾਬ ਐ, ਜਿੰਨਾ ਕਹਿ ਦਈਏ ਓਨਾ, ਬਸ ਹਨੇਰੀ ਤੋਂ ਬਚਾਅ ਰਹੇ। ਮੀਂਹ ਪੈ ਜਾਵੇ ਜਿੰਨਾ ਪੈਣਾ ਐਨ ਗੱਡਵਾਂ। ਉੱਪਰ ਨੂੰ ਦਿਖਣ ਲੱਗ ਗਈ ਮਿੱਟੀ ਦੇ ਰੰਗ ਢੰਗ ਜੇ। ਪੰਛੀ ਚੱਲੇ ਆਪੋ ਆਪਣੇ ਘਰਾਂ ਨੂੰ, ਆਪੋ ਆਪਣੇ ਆਲ੍ਹਣਿਆਂ ਨੂੰ। ਸਾਡੇ ਵਾਲੇ ਪਾਸੇ ਹਵਾ ਘੱਟ ਲੱਗਦੀ ਆ, ਉਹ ਸਾਹਮਣੇ ਸਫੈਦੇ ਨੇ, ਐਨ ਪੂਰੇ ਟੇਢੇ ਹੋਏ ਹੋਏ ਨੇ। ਉਧਰ ਨੂੰ ਮੈਨੂੰ ਲੱਗਦਾ ਹਨੇਰੀ ਦੇ ਉਹ ਆਸਾਰ ਜ਼ਿਆਦੇ ਨੇ, ਹਵਾ ਉਧਰ ਤੇ ਉਹ ਬੱਲੇ, ਉਹ ਬਾਹਲੀ ਜ਼ਿਆਦੇ ਆ ਹਨੇਰੀ, ਉਹ ਸਫੈਦਿਆਂ ਕੋਲੇ। ਜ਼ੂਮ ਕਰਕੇ ਦਿਖਾਉਣਾ ਤੁਹਾਨੂੰ, ਦੇਖੋ ਹੁਣ ਕੀ ਹਾਲਾਤ ਆ। ਦੂਹਰੇ ਹੋ ਹੋ ਜਾਂਦੇ ਆ, ਦੂਹਰੇ ਹੋ ਹੋ। ਹਾਂ, ਬਹੁਤ ਜ਼ਿਆਦਾ ਹਨੇਰੀ ਆ ਉਧਰ। ਅਜੇ ਆਪਣੇ ਵਾਲੇ ਪਾਸੇ ਇੰਨੀ ਹਨੇਰੀ ਨਹੀਂ ਆਈ, ਆਪਣੇ ਤਾਂ ਦੇਖ ਲਓ ਨਾਰਮਲ ਆ, ਦੇਖੋ ਜਮਾਂ। ਉੱਥੇ ਇੱਕ ਬਾਹਲੀ ਜ਼ਿਆਦੇ ਆ। ਸੁਣ ਲਈ ਵੀ ਸੁਣ ਲਈ ਰੱਬ ਨੇ। ਵੈਸੇ ਤਾਂ ਆਪਣੇ ਨਾਲੋਂ ਵੱਧ ਬੁੜ੍ਹੀਆਂ ਦੀ ਸੁਣੀ ਆ, ਜਿਹੜੇ ਹਿਸਾਬ ਨਾਲ ਹਨੇਰੀ ਸੀ, ਮੂੰਹ ਸਿਰ ਇੱਕ ਘਰ ਦੇ ਸਾਰੇ ਬੁਰਾ ਹਾਲਾਤ ਹੋ ਜਾਂਦੇ ਆ। ਜਾਣੀ ਰੱਬ ਨੇ ਕਣੀਆਂ ਕਰਤੀਆਂ ਚਾਲੂ, ਹਵਾ ਟਿਕ ਜਾਵੇ, ਮੀਂਹ ਐਨ ਲਿਆ ਦੇਵੇ ਹਨੇਰੀਆਂ ਕੇਰਾਂ।
ਥੋੜ੍ਹੀ ਥੋੜ੍ਹੀ ਸ਼ੁਰੂਆਤ ਹੀ ਆ ਹਜੇ। ਮੀਂਹ ਤੋਂ ਬਾਅਦ ਵਾਲਾ ਵਿਊ ਪਿੰਡ ਦਾ ਪੂਰਾ ਘੈਂਟ ਵਾਲਾ। ਹਾਂ, ਕਿੰਨਾ ਸੋਹਣਾ ਲੱਗਦਾ ਨਾ, ਗਰਦ ਜਿਹੀ ਥੱਲੇ ਬਹਿ ਗਈ ਸਾਰੀ, ਪੂਰਾ ਘੈਂਟ ਲੱਗਦਾ ਕੰਮ ਐਨ ਪੂਰਾ ਕਹਿਰ। ਆਪਾਂ ਆ ਗਏ ਮੋਟਰ ਤੇ। ਖੇਤ ਆਪਾਂ ਵਾਹੇ ਸੀ ਸੁੱਕੇ ਤਵੀਆਂ ਨਾਲ ਪਹਿਲਾਂ, ਤੇ ਤਵੀਆਂ ਨਾਲ ਵਾਹ ਤਾ ਤੇ ਵੱਟਾਂ ਪੂਰੀਆਂ ਪ੍ਰੋਪਰ ਨਹੀਂ ਸੀ ਬਹੀਆਂ। ਦੇਖੋ, ਆ ਜਿਵੇਂ ਸਿਰੇ ਆ ਨਾ, ਇੱਧਰ ਨੂੰ ਤਾਂ ਕਿੱਡੇ ਕਿੱਡੇ ਡਲੇ ਕੱਢੇ ਪਏ ਨੇ, ਇਹ ਵੱਟ ਵਾਲੀ ਜਗ੍ਹਾ ਸੀ। ਤੇ ਆਪਾਂ ਹੁਣ ਪਾਉਣੀਆਂ ਸੀ ਵੱਟਾਂ, ਆਪਾਂ ਰੌਣੀ ਤਾਂ ਕਰੀ ਨਹੀਂ, ਸੁੱਕੇ ਵਾਹੇ ਸੀ ਖੇਤ। ਤੇ ਮੇਰੀ ਸੋਚ, ਮੈਂ ਕਿਹਾ ਵੀ ਐਦਾਂ ਕਰਦੇ ਆਂ ਬਈ ਹਲ ਫੇਰ ਕੇ ਵੱਟਾਂ ਵਾਲੀਆਂ ਜਗ੍ਹਾ ਤੇ, ਉਸ ਤੋਂ ਬਾਅਦ ਰੋਟਾਵੇਟਰ ਫੇਰ ਦਾਂਗੇ। ਰੋਟਾਵੇਟਰ ਫੇਰਨ ਨਾਲ ਇਹ ਹੋ ਜਾਂਦਾ ਬਈ ਡਲੀ ਜਿਹੀ ਫੁੱਟ ਜੂਗੀ, ਕਿਉਂ ਖੇਤ ਨੇ ਆਪਣੇ ਜ਼ਿਆਦਾ ਡਾਕਰ। ਫਿਰ ਉਹ ਤਵੀਆਂ ਤੁਹਾਨੂੰ ਪਤਾ ਨਾਲ ਨਾਲ ਲੱਗਦੀਆਂ ਨਹੀਂ ਤੇ ਵੱਟਾਂ ਸਿਰੇ ਨਹੀਂ ਵੱਟਾਂ ਦੇ ਢਹੇ, ਊਂ ਤਾਂ ਵਧੀਆ ਹੋ ਗਈਆਂ। ਆਹ ਦੇਖੋ, ਇਹ ਆਹ ਵੱਟ ਇੱਥੇ ਇੰਨੀ ਜਗ੍ਹਾ ਰਹਿ ਗਈ, ਇਹ ਇੱਥੇ ਤੱਕ ਗਾਹਾਂ ਸਾਰੀ ਵੱਟ ਜਾਣੀ ਵੱਢੀ ਗਈ, ਪਰ ਡਲੇ ਬਹੁਤ ਨਿਕਲੇ। ਹੁਣ ਡਲੇ ਵਾਲੀ ਤੁਹਾਨੂੰ ਪਤਾ ਵੱਟ ਫਿਰ ਖੜਦੀ ਨਹੀਂ, ਤਾਂ ਕਰਕੇ ਮੈਂ ਕਿਹਾ ਵੀ ਹਲਾਂ ਨਾਲ ਕੇਰਾਂ ਸਿਆੜ ਜੇ ਕੱਢ ਦਈਏ ਨਾਲ, ਕੱਲ੍ਹ ਨੂੰ ਫਿਰ ਰੋਟਾਵੇਟਰ ਫੇਰ ਦਾਂਗੇ। ਇੱਧਰ ਵੀ ਇੱਕ ਵੱਟ ਰੱਖਣੀ ਪੈ ਗਈ ਆਪਾਂ ਨੂੰ ਵਿੱਚ ਥੋੜ੍ਹੀ ਜਿਹੀ। ਇੱਧਰ ਆਹ ਖਿੱਚ ਦੇ ਥੱਲੇ ਆ ਗਈ, ਇਹ ਤੋਂ ਗਾਹਾਂ ਉਹ ਦੋ ਖੰਭੇ ਆ ਗਏ, ਉਦੋਂ ਗਾਹਾਂ ਫੇਰ ਖਿੱਚ ਆ ਗਈ। ਤੇ ਉਹਦੇ ਕਰਕੇ ਫਿਰ ਹੁਣ ਜੇ ਇੰਨਾ ਕੁ ਟੋਟਾ ਪਾ ਦਿੰਨੇ ਆ ਪਰੇ, ਉਹ ਇੱਕ ਖਿੱਚ ਪਰਲੇ ਪਾਸੇ ਹੋਰ ਸੀ, ਉਹ ਪਿਛਲੇ ਸਾਲ ਟੁੱਟ ਗਈ ਸੀ ਖਿੱਚ, ਇਹਨਾਂ ਨੇ ਆਹ ਖੰਭੇ ਲਾਏ ਸੀ ਨਵੇਂ, ਉਹਦੇ ਚੱਕਰ 'ਚ ਇੱਥੋਂ ਖੋਲ੍ਹ ਲਈ ਸੀ, ਫਿਰ ਇਹਨਾਂ ਦਾ ਸਰ ਸੁਰ ਗਿਆ, ਉਧਰ ਪਰਲੇ ਪਾਸੇ ਲਾ ਲਈ ਇਹਨਾਂ ਨੇ। ਨਹੀਂ ਤਾਂ ਇੱਥੋਂ ਤੋਂ ਲੈ ਕੇ ਉਹ ਮੰਨ ਲਓ ਵਿਚਾਲੇ ਵਿਚਾਲੇ 20, 30 ਫੁੱਟ, 40 ਫੁੱਟ ਜਗ੍ਹਾ 'ਚ ਖਿੱਚਾਂ ਹੀ ਖਿੱਚਾਂ ਸੀਗੀਆਂ। ਇਹ ਥੋੜ੍ਹਾ ਚੱਕਰ ਪੈ ਜਾਂਦਾ। ਤੇ ਇੱਧਰ ਆਪਣੀਆਂ ਜੌੜੀਆਂ ਨਹਿਰਾਂ ਆਉਂਦੀਆਂ ਨੇ। ਆਹ ਥੱਲੜਾ ਖਾਲ, ਇਹ ਗਾਹਾਂ ਵਾਲੇ ਖੇਤਾਂ ਨੂੰ ਚਲੇ ਜਾਂਦਾ ਇੱਧਰ ਨੂੰ, ਤੇ ਆਹ ਵਾਲਾ ਜਿਹੜਾ ਖਾਲ ਆ, ਇਹ ਆਪਣੇ ਆਹ ਖੇਤ ਨੂੰ ਚਲੇ ਜਾਂਦਾ। ਆਹ ਇੱਧਰੋਂ ਖੇਤ ਜਿਵੇਂ ਪਰਲੇ ਪਾਸਿਓਂ ਇੱਧਰ ਨੂੰ ਆਪਣੇ ਵਾਲੇ ਪਾਸੇ ਨੂੰ ਨਿਮਾਣ ਆਉਂਦੀ ਆ ਖੇਤਾਂ ਦੀ, ਫਿਰ ਇੱਥੋਂ ਪਾਣੀ ਚੜ੍ਹਦਾ ਨਹੀਂ, ਉੱਥੋਂ ਕੋ ਪਾਣੀ ਇਹ 'ਚ ਚੜ੍ਹ ਜਾਂਦਾ, ਫਿਰ ਇਹਦੇ ਰਾਹੀਂ ਇੱਥੋਂ ਭੇਜ ਦਈਦਾ। ਬਾਕੀ ਪਿੱਛੇ ਵਾਲੇ ਜਿਹੜੇ ਆਹ ਖੇਤ ਨੇ, ਇਹਨਾਂ ਦੇ ਵਿੱਚ ਤਾਂ ਇੱਥੋਂ ਹੀ ਆ ਜਾਂਦਾ ਇਸੇ ਖਾਲ ਚੋਂ, ਤਾਂ ਕਰਕੇ ਇੱਥੋਂ ਆਪਾਂ ਨੂੰ ਖਾਲ ਡਬਲ ਪਾਉਣਾ ਪੈਂਦਾ। ਖਾਲ ਦਾ ਬੰਨਾ ਤਾਂ ਥੋੜ੍ਹਾ ਮੋਟਾ ਠੋਕਵਾਂ ਕਰਿਆ ਹੋਇਆ। ਆਹ ਵਾਲੇ ਖੇਤਾਂ ਨਾਲੋਂ ਆਹ ਵਾਲੇ ਖੇਤ 2-3 ਇੰਚ, 4 ਇੰਚ ਉੱਚੇ ਨੇ, ਤਾਂ ਕਰਕੇ ਫਿਰ ਪੂਰਾ ਐਨ ਕੱਸੀ ਵਾਂਗੂ ਪੂਰਾ ਉੱਚਾ ਕਰਕੇ ਬੰਨ੍ਹ ਕੇ ਲਿਆਂਦਾ ਹੈ ਖਾਲ, ਕਿ ਪਾਣੀ ਆਉਂਦਾ ਆਪਣਾ ਦੂਰੋਂ। ਹੁਣ ਤੁਸੀਂ ਖਾਲ ਦੇਖੋ ਕਿੱਥੋਂ ਆਉਂਦਾ, ਇਹ ਉਹ ਹੌਦੀਆਂ ਕੋਲੋਂ ਇੱਧਰ ਨੂੰ ਮੁੜ ਗਿਆ। ਉਹ ਮੋਟਰ ਆਪਣੀ ਸਾਹਮਣੇ ਜਿੱਥੇ ਜ਼ਿਆਦਾ ਦਰਖਤ ਨੇ ਆ, ਉੱਥੋਂ ਪਾਣੀ ਆਉਂਦਾ। ਜੇ ਹੁਣ ਆਪਾਂ ਵਾਈਟ ਪੂਰਾ ਖੋਲ੍ਹੀਏ, ਇੱਥੇ ਖੜ੍ਹੇ ਆਂ ਆਪਾਂ, ਤੇ ਹਜੇ ਵੀ ਮੰਨ ਕੇ ਚੱਲੋ ਗਾਹਾਂ ਆਪਣਾ ਇੱਧਰ ਨੂੰ ਹੈਗਾ ਖਾਲ ਹਜੇ। ਇਹ ਹਾਲਾਤ ਨੇ, ਤਾਂ ਕਰਕੇ ਆਪਾਂ ਨੂੰ ਐਦਾਂ ਖਾਲ ਬੰਨ੍ਹਣਾ ਪਿਆ ਇਹ।
ਲਓ ਜੀ, ਇਹਦੇ ਨਾਲ ਵੀ ਗੇੜਾ ਦੇ ਦਈਏ। ਹੁਣ ਥੋੜ੍ਹਾ ਜਿਹਾ ਚੱਕ ਕੇ ਲਾਹੁਣਾ ਪਊਗਾ। ਆਹ ਇੱਕ ਵੱਟ ਆਪਾਂ ਰੱਖ ਲਈ ਸੀ, ਜਦ ਆਪਾਂ ਦੇਖਿਆ ਵੀ ਦੂਜੀਆਂ ਵੱਟਾਂ ਦੇ ਆਸਾਰ ਥੋੜ੍ਹੇ ਮਾੜੇ ਨੇ, ਤਾਂ ਕਰਕੇ ਫਿਰ ਇੱਕ ਵੱਟ ਰੱਖ ਹੀ ਲਈ ਸੀ। ਇਹ ਕੱਲ੍ਹ ਨੂੰ ਇਹਦੇ ਨਾਲ ਰੋਟਾਵੇਟਰ ਲੰਘਾ ਦਾਂਗੇ, ਇਹਨੂੰ ਪਤਲੀ ਕਰਕੇ ਉੱਤੇ ਮਿੱਟੀ ਲਾ ਦਿਆਂਗੇ ਇਹਦੇ, ਫਿਰ ਥੋੜ੍ਹਾ ਸੌਖਾ ਰਹਿੰਦਾ। ਨਾਲੇ ਤਾਂ ਵੱਟ ਨਹੀਂ ਫਿਰ ਉਹ ਹੁੰਦੀ, ਆਮ ਵੀ ਵੱਟਾਂ ਇੱਥੋਂ ਚੌੜੀਆਂ ਹੀ ਹੋ ਜਾਂਦੀਆਂ ਨੇ ਫਿਰ, ਤੇ ਨਾਲੇ ਤਾਂ ਵੱਟ ਸਹੀ ਰਹੂਗੀ, ਉੱਤੇ ਮਾੜੀ ਮਾੜੀ ਮਿੱਟੀ ਲਾ ਦਿਆਂਗੇ। ਆਹ ਨਾਲ ਇੱਧਰਲੇ ਪਾਸੇ ਵੀ ਗੇੜਾ ਦੇ ਤਾ, ਇੱਧਰਲੇ ਪਾਸੇ ਵੀ ਦਿੱਤਾ ਗਿਆ। ਹੁਣ ਇਸ ਤੋਂ ਬਾਅਦ ਫਿਰ ਦੂਏ ਖੇਤ ਵਾਹੁੰਦੇ ਆ। ਬਾਕੀ ਆਪਾਂ ਵੱਟਾਂ ਵੱਟਣ ਵਾਲੀ ਜਗ੍ਹਾ ਵਾਹੀ ਆ ਹਜੇ ਕੱਲੀ, ਤੇ ਨੇੜੇ ਜਾ ਕੇ ਜਦ ਪਾਣੀ ਛੱਡਾਂਗੇ। ਹੁਣ ਆਪਣਾ ਤਵੀਆਂ ਨਾਲ ਛੋਟੇ ਲੋਟ ਵਾਹਿਆ ਹੋਇਆ ਦੇਖੋ, ਬਾਅਦ ਚ ਫਿਰ ਐਂ ਸਿੱਧੇ ਜਿੱਧਰ ਨੂੰ ਹੁਣ ਟਰੈਕਟਰ ਚੱਲਦਾ, ਇੱਧਰ ਨੂੰ ਸਿੱਧੇ ਸਿਆੜ ਕੱਢ ਦਾਂਗੇ ਨੇੜੇ ਜਾ ਕੇ ਇੱਕ ਦੋ ਦਿਨ ਪਹਿਲਾਂ। ਲੈ ਵੀ ਸੱਜਣੋ, ਸਾਈਡਾਂ ਸਾਈਡਾਂ ਜੀਆਂ ਸਾਰੀਆਂ ਤੇ ਗੇੜੇ ਦੇ ਤੇ। ਹੁਣ ਕੰਮ ਚੱਲਦਾ, ਸਫਾਈ ਅਭਿਆਨ ਚੱਲ ਰਹਾ ਹੈ। ਆਈ ਸ਼ਾਬਾਸ਼, ਧੁੱਦੜ ਨੇ ਮੂੰਹ ਸਿਰ ਇੱਕ ਕਰਿਆ ਪਿਆ, ਦੇਖੋ ਤੇ। ਬਹੁਤ ਗਰਦ ਉੱਡਦੀ ਹੈ, ਕਿਉਂ ਖੇਤ ਸੁੱਕੇ ਵਾਹਿਆਂ ਕਰਕੇ ਧੁੱਦੜ ਹੀ ਧੁੱਦੜ ਹੈ। ਮੈਂ ਕਿਹਾ ਮਾੜਾ ਜਿਹਾ ਕਰ ਦਈਏ ਸਾਫ਼, ਨਹੀਂ ਇਹ ਸਾਰਾ ਕੁਝ ਜਾ ਕੇ ਘਰੇ ਫਿਰ ਮਾੜੀਆਂ ਕਣੀਆਂ ਕੁਣੀਆਂ ਪੈਂਦੀਆਂ, ਸਾਰਾ ਕੁਝ ਵਿਹੜੇ 'ਚ ਖਿੱਲਰ ਜਾਂਦਾ। ਫਿਰ ਇੱਥੋਂ ਸਾਫ਼ ਸੁਥਰੀ ਚੀਜ਼ ਸੋਹਣੀ ਲੱਗਦੀ ਆ। ਆਹ ਤਾਂ ਨਹੀਂ ਝਾੜਨਾ, ਕਿਉਂ ਇਹ ਰਾਹ 'ਚ ਜਾਂਦੇ ਜਾਂਦੇ ਸਾਰੀ ਗਰਦ ਉੱਡ ਜਾਣੀ ਹੈ। ਤੇ ਚੱਲਦੇ ਹਾਂ ਹੁਣ ਘਰ ਨੂੰ, ਸਵੇਰੇ ਕਰਦੇ ਹਾਂ ਗੱਲਬਾਤ। ਮੋਟਰ ਦਾ ਜਿਹੜਾ ਇੱਥੇ ਆ ਕੇ ਸਕੂਨ ਮਿਲਦਾ ਨਾ, ਦਰਖਤਾਂ ਨੇ ਧੰਨ ਧੰਨ ਕਰਾਈ ਪਈ ਆ, ਹਵਾ ਚੱਲਦੀ ਆ ਠੰਡੀ ਠਾਰ। ਆਹ ਦੇਖ ਲਓ ਐਨ ਸਾਰੇ, ਕਿਤੇ ਵੀ ਧੁੱਪ ਨਹੀਂ ਦੀਂਹਦੀ, ਦੇਖ ਲਾ, ਕਰ ਲਓ ਚੈੱਕ। ਹਜੇ ਤਾਂ ਆਪਣੇ ਦਰਖਤ ਛਾਂਗੇ ਹੋਏ ਸੀ ਪਹਿਲਾਂ, ਹਜੇ ਤਾਂ ਪੂਰੇ ਪ੍ਰੋਪਰ ਤਰੀਕੇ ਨਾਲ ਫੁੱਟੇ ਨਹੀਂ। ਹੋਰ ਮਹੀਨੇ ਕੁ ਤੱਕ ਇੱਕ ਅੱਧਾ ਮੀਂਹ ਪੈ ਗਿਆ ਵਧੀਆ, ਫਿਰ ਇਹਨਾਂ ਨੇ ਪੂਰੇ ਵਧੀਆ ਫੁੱਟੇ ਹੋਣਾ। ਫਿਰ ਇੱਥੇ ਆ ਕੇ ਸਕੂਨ ਜਾਣੀ ਲਾ ਲਓ ਵੀ ਜੇ ਆਪਾਂ ਪਰੇ ਖੇਤ 'ਚ ਇੱਥੋਂ 20-50 ਫੁੱਟ ਪਰੇ ਆ, ਜੇ ਮੰਨ ਲਓ ਬਾਹਰਲੇ ਪਾਸੇ 45 ਡਿਗਰੀ ਟੈਂਪਰੇਚਰ ਆ, ਤਾਂ ਸਮਝ ਲਓ ਮੋਟਰ ਤੇ ਇੱਥੇ ਉੱਪਰ ਪਹੁੰਚ ਕੇ ਵਿਚਾਲੇ ਤਾਂ 40 ਡਿਗਰੀ ਟੈਂਪਰੇਚਰ ਆ, ਇੰਨਾ ਫਰਕ ਪੈ ਜਾਂਦਾ ਦਰਖਤਾਂ ਦਾ। ਇੱਥੇ ਆ ਕੇ ਤੇ ਰੂਹ ਖੁਸ਼ ਹੋ ਜਾਂਦੀ ਆ। ਅੱਜ ਆਪਾਂ ਰੱਖਿਆ ਦਿਹਾੜੀਆ ਇੱਕੋ ਹੀ, ਮੈਂ ਕਿਹਾ ਮਾੜੇ ਮੋਟੇ ਬੰਨੇ ਬੁੰਨੇ ਸਾਫ਼ ਕਰ ਲੂਗਾ। ਉਧਰ ਦੂਜੀ ਮੋਟਰ ਤੇ ਛੱਡ ਕੇ ਆਇਆ ਉਹਨੂੰ। ਕੱਲ੍ਹ ਦਾ ਦਿਨ ਹੋਰ ਲੰਘਾ ਲਈਏ, ਫੇਰ ਵੱਟਾਂ ਵੁੱਟਾਂ ਪਾ ਦਾਂਗੇ ਕੱਲ੍ਹ ਨੂੰ। ਕੱਲ੍ਹ ਕੁਛ ਹਲਾਂ ਨਾਲ ਵਾਹਿਆ ਸੀਗਾ। ਉਹ ਇੱਕ ਤਾਂ ਹਲਾਂ ਨਾਲ ਆਪਾਂ ਵੀਡੀਓ ਬਣਾਉਣੀ ਸੀ, ਹਲਾਂ ਤੇ ਪਹਿਲਾਂ ਤਵੀਆਂ ਤੇ ਵੀਡੀਓ ਪਾਈ ਸੀ, ਕਈ ਵੀਰਾਂ ਦੇ ਮੈਸੇਜ ਆਏ ਵੀ ਬਾਈ ਹਲਾਂ ਤੇ ਵੀ ਪਾ ਦਿਓ ਇੱਕ, ਹਲਾਂ ਦੀ ਸੈਟਿੰਗ ਕਰਨੀ ਕਿਵੇਂ, ਮੰਨ ਲਓ ਸੈੱਟ ਸੁੱਟ ਕਰਨਾ ਸਾਰਾ। ਕੱਲ੍ਹ ਹਲਾਂ ਨਾਲ ਸਾਈਡਾਂ ਤੇ ਗੇੜੇ ਗੂੜੇ ਲਾਏ ਸੀ, ਆ ਪਹਿਲਾਂ ਵੀਡੀਓ 'ਚ ਦੇਖਿਆ ਵੀ ਆ ਤੁਸੀਂ। ਪਰ ਚੱਕਰ ਕੀ ਆ ਨਾ, ਉਹਦਾ ਖੇਤ ਪ੍ਰੋਪਰ ਜਿਵੇਂ ਮੰਨ ਲਓ ਵੀ ਹਲਾਂ ਦਾ ਸਵਾਦ ਫੇਰ ਹੀ ਆਉਂਦਾ ਵਾਹੁਣ ਦਾ, ਜਦੋਂ ਪੂਰੀ ਮੰਜੀ ਥੱਲੇ ਲੱਗ ਕੇ ਵਾਹ ਹੋਵੇ। ਉਹ ਖੇਤ ਹੈਗੇ ਸੁੱਕੇ ਵਾਹੇ ਹੋਏ ਤੇ ਉੱਥੇ ਪੂਰੇ ਵਧੀਆ ਤਰੀਕੇ ਨਾਲ ਹਲ ਨਹੀਂ ਲੱਗਦੇ, ਜਿਵੇਂ ਆਪਣੇ ਆਮ ਰੌਣੀ ਕਰਕੇ ਖੇਤ 'ਚ ਹਲ ਲੱਗਦੇ ਹੁੰਦੇ ਆ। ਹੁਣ ਆਪਾਂ ਆਹ ਵਾਲੇ ਕਿਆਰੇ ਜੇ ਇੱਕ ਤਾਂ ਆਹ ਦੀਂਹਦਾ ਜਿਹੜਾ ਪਿੱਛੇ ਆਹ ਕਿਆਰਾ, ਇੱਕ ਇਹਦੇ ਉਹ ਪਰਲੇ ਪਾਸੇ ਆ, ਇੱਕ ਇੱਧਰ ਆ, ਆਹ ਖਾਲ ਦੇ ਮੰਨ ਲਓ ਇੱਧਰਲੇ ਪਾਸੇ ਆਹ ਜਗ੍ਹਾ ਤੇ। ਇਹਨਾਂ ਦੀ ਰੌਣੀ ਕਰਾਂਗੇ ਇੱਕ ਅੱਧੇ ਦਿਨ 'ਚ, ਤੇ ਇਹ ਵਾਹ ਕੇ ਜਿੱਦਣ ਵਾਹਾਂਗੇ ਓਦਣ ਹਲਾਂ ਤੇ ਵੀਡੀਓ ਪਾਵਾਂਗੇ। ਮੈਂ ਤਾਂ ਕਰਕੇ ਮੈਂ ਕਿਹਾ ਦੱਸ ਦੇਵਾਂ। ਇੱਧਰ ਲੰਬੜਦਾਰ ਸਾਹਿਬ ਦੇ ਲੱਗੇ ਹੋਏ ਨੇ, ਇੱਕੋ ਹੀ ਬੰਦਾ, ਇੱਕ ਇਹਦਾ ਹਜੇ ਆਇਆ ਨਹੀਂ ਹੋਣਾ, ਦੋ ਬੰਦੇ ਨੇ ਇਹਦੇ ਕੋਲੇ। ਇਹ ਵੀ ਵੱਟਾਂ ਚਾੜ੍ਹਨ ਲੱਗੇ ਹੋਏ ਨੇ ਕਹੀ ਨਾਲ ਹੀ। ਇਹਨਾਂ ਨੇ ਅਸਲ ਵਿੱਚ ਪਹਿਲਾਂ ਖੇਤ ਰੌਣੀ ਕਰਕੇ ਪਹਿਲਾਂ ਵਾਹ ਤੇ। ਇਹ ਹੈਗਾ ਲੰਬੜਦਾਰ ਦਾ ਕੰਮ ਥੋੜ੍ਹਾ ਕਿਰਾਏ ਭਾੜੇ ਵਾਲਾ, ਕਿਰਾਏ ਤੇ ਕਰਾਉਂਦਾ ਹੁੰਦਾ ਕੰਮ ਇਹ। ਇਹਨੇ ਇੱਕ ਵਾਰੀ ਹਲਾਂ ਨਾਲ ਵਹਾਤਾ, ਹੁਣ ਉਹ ਬਾਕੀ ਖੇਤ ਟਾਈਟ ਹੋ ਗਿਆ। ਦੋ ਹੋਰ ਹਲਾਂ ਨਾਲ ਉਦੋਂ ਹੀ ਪਵਾ ਲੈਂਦੇ, ਵਧੀਆ ਰਹਿਣਾ ਸੀ ਕੰਮ। ਇੱਕ ਵਾਰੀ ਹਲਾਂ ਨਾਲ ਵਹਾ ਕੇ ਨਾਲੇ ਤਾਂ ਰੌਣੀ ਕਰ ਲਈ, ਰੌਣੀ ਕਰਕੇ ਵਹਾਇਆ ਇੱਕ ਵਾਰੀ। ਉਹ ਹੁਣ ਦੋ ਹੋਰ ਪਾਊਗਾ, ਫਿਰ ਛੋਟੇ ਲੋਟ, ਫਿਰ ਲੰਬੇ ਲੋਟ ਵਾਹੂਗਾ। ਮੈਂ ਕਿਹਾ ਇਹਦੇ ਨਾਲੋਂ ਪਹਿਲਾਂ ਚੰਗਾ ਰਹਿੰਦਾ ਵੀ ਪਹਿਲਾਂ ਹੀ ਡਬਲ ਵਹਾ ਲੈਂਦਾ, ਉਦੋਂ ਬਾਅਦ ਸਿੰਗਲ ਸਿੱਧੇ ਸਿਆੜ ਕਢਾ ਆਂਦਾ ਹੁਣ ਨੇੜੇ ਆ ਕੇ। ਬਾਕੀ ਸਾਡੇ ਆਲੇ ਦੁਆਲੇ ਭਾਈ ਕੰਮ ਜ਼ੋਰਾਂ ਸ਼ੋਰਾਂ ਤੇ ਚੱਲਦਾ ਪੂਰਾ। ਮਾਰਕੀਟ ਦਾ ਕੰਮ ਹੁਣ ਤਾਂ ਨੇੜੇ ਲਾਤਾ ਕੰਮ ਇਹਨਾਂ ਨੇ, ਆਪਣੇ ਨਾਲ ਨਾਲ ਸਾਰੀਆਂ ਬਿਲਡਿੰਗਾਂ ਹੀ ਬਣ ਗਈਆਂ। ਆਹ ਇੱਕ ਹੋਰ ਬਣਨ ਲੱਗੀ ਆ ਦੇ ਨਾਲ ਹੀ ਪਰਲੇ ਪਾਸੇ ਕੰਧ ਦੇ, ਯਾਨੀ ਪੰਜ ਸੱਤ ਕੁ ਦੁਕਾਨਾਂ ਰਹਿ ਗਈਆਂ। ਔਲੂ ਦੀ ਵੀ ਰਿਪੇਅਰ, ਬੱਲਾ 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 ਬੱਲਾ, ਪੱਤਿਆਂ ਨਾਲ ਭਰਿਆ ਪਿਆ ਔਲੂ। ਹੁਣ ਰੋਜ਼ ਮੋਟਰ ਤੇ ਆਇਆ ਕਰਾਂਗੇ, ਹੁਣ ਤਾਂ ਰੌਣਕ ਲੱਗੀ ਰਹਿਣੀ ਆ। ਜਿੰਨਾ ਚਿਰ ਕੰਮ ਨਹੀਂ ਹੁੰਦਾ ਆ ਕੇ ਕਰਨਾ ਵੀ ਕੀ ਹੁੰਦਾ, ਧੁੱਪੇ ਕੋਈ ਮਤਲਬ ਤਾਂ ਬਣਦਾ ਨਹੀਂ। ਦਰਖਤ ਸਾਰੇ ਪਾਣੀ ਮੰਗਦੇ ਆ, ਮੀਂਹ ਪਏ ਨਹੀਂ ਐਤਕੀਂ, ਪਾਣੀ ਦੇ ਘਾਟੇ ਕੰਮ ਅੜਿਆ ਹੋਇਆ। ਜਾਮਣ ਨੂੰ ਫਲ ਬਹੁਤ ਸੋਹਣਾ ਆਇਆ ਹੋਇਆ। ਅੱਜ ਦੇਖਦੇ ਆਂ ਲਾਈਟ ਆਊ ਦੁਪਹਿਰੇ, ਮੋਟਰ ਚਲਾ ਕੇ ਜਾਮਣ ਨੂੰ ਪਾਣੀ ਪਾ ਦਿਆਂਗੇ।
ਬਸ ਠੀਕ ਹੈ, ਵਧੀਆ।
ਕੀ ਬਣਦਾ, ਕਰੀ ਕਿਤੇ ਗੱਲ ਗੁੱਲ ਆ ਲੇਬਰ ਦਾ, ਬਣਿਆ ਚੌਲਾਂ ਵਾਲੇ ਦਾ ਕੋਈ?
ਹਾਂ ਯਾਰ, ਐਤਕੀਂ ਵਾਲਾ ਲੇਬਰ ਦਾ ਔਖਾ ਹੀ ਆ।
ਹਾਂ।
ਕਹਿੰਦੇ ਤਾਂ ਹੈਗੇ ਵੀ 7 ਤਰੀਕ ਤੋਂ ਬਾਅਦ ਆਵਾਂਗੇ, ਆਹੀਂ ਸੁਣਦੇ ਆ।
8 ਤੋਂ ਤਾਂ ਲਾਈਟ ਆ ਜਾਣੀ, ਝੋਨਾ ਲੱਗਣ ਲੱਗ ਜਾਣਾ ਹਜੇ 7 ਨੂੰ, ਜੇ ਮੰਨ ਲਾ 7 ਨੂੰ ਤਾਂ ਇਹਨਾਂ ਦੇ ਉਹ ਆ ਬਕਰੀਦ।
ਹਾਂ, ਬੱਕਰਾ ਈਦ ਮਨਾ ਕੇ ਆਉਣਗੇ ਮੈਨੂੰ ਲੱਗਦਾ।
ਹੁਣ 7 ਨੂੰ ਮੰਨ ਲਾ ਬਕਰੀਦ ਆ, ਉਦੋਂ ਬਾਅਦ ਕਦੋਂ ਇਹ ਚੜ੍ਹਦੇ ਆ ਉੱਥੋਂ, ਕਦੋਂ ਪਹੁੰਚਦੇ ਆ, ਲੇਬਰ ਹੈ ਨਹੀਂ, ਇਕੱਲਾ ਹੀ ਹੈ।
ਫਰੋਜ਼ ਵੀ ਕਹਿੰਦਾ ਸੀ, ਕਹਿੰਦਾ ਐਤਕੀਂ ਯਾਰ ਬੰਦੇ ਹੀ ਨਹੀਂ ਆਉਂਦੇ, ਕਹਿੰਦਾ ਮੈਂ ਆਪ ਇਕੱਲਾ ਵਾਂ। ਓਏ ਆ
ਕੀ ਹਾਲ ਆ ਬਾਈ ਸੇਠ, ਕਾਇਮ ਆ? ਹਾਂ, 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 ਹਾਂ।
ਬਾਕੀ ਇਹਨਾਂ ਦਾ ਸਾਲਾ ਦਾ ਪਤਾ ਕੋਈ ਨਹੀਂ, ਇਹ ਤਾਂ ਰਾਤੋਂ ਰਾਤ ਹੀ ਬੱਸਾਂ ਭਰ ਕੇ ਆ ਜਾਂਦੇ ਆ।
ਨਹੀਂ, ਰਾਤੋਂ ਰਾਤ ਤਾਂ ਬੱਸਾਂ ਭਰ ਕੇ ਆ ਜਾਂਦੇ ਆ, ਪਰ ਗੱਲ ਤਾਂ ਹੁਣ ਦਿਲ ਤਾਂ ਐਂ ਕਰਦਾ ਨਾ ਬਈ ਜਦ ਤੱਕ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਬੰਦੇ ਆ ਗਏ, ਕਰੇਂਗਾ ਵੀ ਕੀ ਹੋਰ? ਆਪਣੇ ਪਾਰਟੀਆਂ ਹੀ ਦੋ ਨੇ, ਇੱਕ ਆ ਗਿਆਨੀ ਅੰਕਲ ਵਾਲੀ ਆ, ਇੱਕ ਮੋਹਨ ਦੀ ਮੋਟਰ ਵਾਲੀ। ਮੋਹਨ ਦੀ ਮੋਟਰ ਵਾਲੇ ਬੰਦੇ ਪੱਕੇ ਨੇ, ਉਹ ਵੀ ਬੰਦੇ ਪੰਜ ਹੀ ਨੇ ਹਜੇ।
ਤੇ ਮੈਨੂੰ ਇਹ ਚਾਚਾ ਕਹਿੰਦਾ ਸੀ, ਕਹਿੰਦਾ ਜਾ ਕੇ ਪਤਾ ਕਰਕੇ।
ਉਹ ਪੰਜ ਹੀ ਨੇ, ਉਹ ਕਿਹੜਾ ਹੈਗੇ ਆ, ਮੈਂ ਪੁੱਛਿਆ ਸੀ।
ਮੈਂ ਤਾਂ ਆਪ ਇਹੀ ਗੱਲ ਕਹੀ ਆ, ਮੈਂ ਕਿਹਾ ਯਾਰ ਉਹ ਤਾਂ ਆਪ ਨਹੀਂ ਉੱਥੇ ਕੋਈ ਬੰਦਾ।
ਨਹੀਂ ਹੈਗੇ, ਪੰਜ ਹੀ ਬੰਦੇ ਨੇ ਉਹ।
ਤੇ ਫੇਰ ਇਹ ਕੀ ਹੱਲ ਹੋਊ ਇਹਦਾ?
ਤੁਹਾਡੇ ਵੀ ਬਾਈ ਇਹੀ ਕੁਛ ਆ ਸਾਰੇ ਕਿਤੇ ਜਾਂ ਸਾਡੇ ਹੀ ਆ ਇਹ ਕੰਮ? ਸਾਡੇ ਤਾਂ ਮਤਲਬ ਸ਼ਹਿਰ ਦੇ ਲਵੇ ਕਰਕੇ ਅਸਲ ਵਿੱਚ ਇੱਕ ਤਾਂ ਦਿਹਾੜੀ ਮਹਿੰਗੀ ਆ। ਆਮ ਪਿੰਡਾਂ 'ਚ ਸੁਣੀ ਦਾ ਦਿਹਾੜੀ ਹੈਗੀ 400, 450, ਹੱਦ 500। ਹਾਂ। ਸਾਡੇ ਆ ਦਿਹਾੜੀ 700 ਰੁਪਈਆ।
ਤਾਂ ਹੀ ਹੈ ਨਾ।
ਤੇ ਦਿਹਾੜੀ ਵੀ 700 ਰੁਪਈਆ ਹਿਸਾਬ ਨਾਲ ਆ, ਸਵੇਰੇ 9 ਵਜੇ ਖੇਤ 'ਚ ਆਉਂਦੇ ਆ, ਸ਼ਾਮ ਨੂੰ 5 ਵਜੇ ਕੱਪੜੇ ਝਾੜ ਕੇ ਤੁਰ ਪੈਂਦੇ ਆ।
ਤੁਰ ਪੈਂਦੇ ਆ, ਵਾਕਈ ਸੱਚੀ।
ਸੱਚ ਆ ਨਾ ਇਹ ਗੱਲ?
ਹਾਂ।
ਜੇ ਘੰਟਾ ਪਹਿਲਾਂ ਆ ਗਏ ਤਾਂ ਉਹੀ ਦੁਪਹਿਰੇ 2 ਘੰਟੇ ਆਰਾਮ ਕਰਨਾ, ਟਾਈਮ ਸ਼ਾਮ ਨੂੰ 5 ਵਜੇ ਤੱਕ ਹੀ ਲਾਉਣਾ।
ਜਿਹੜੇ ਹੁਣ ਲਾਉਂਦੇ ਸੀ ਪਿਛਲੀ ਵਾਰੀ ਝੋਨਾ, ਉਹ ਸਾਰੇ ਹੁਣ ਮਿਸਤਰੀ ਨਾਲ ਦਿਹਾੜੀ ਹੋ ਜਾਂਦੇ ਆ।
ਯਾਰ ਮਿਸਤਰੀ ਨਾਲ, ਮੇਰੀ ਗੱਲ ਸੁਣ, ਹੁਣ ਆਪਣੇ ਪਿਛਲੇ ਸਾਲ ਜਿਹੜੇ ਬੰਦੇ ਨੇ ਚੌਲ ਲਾਏ ਸੀ, ਇਹਨਾਂ ਨੂੰ 23-23 ਹਜ਼ਾਰ ਰੁਪਈਆ ਆਇਆ ਸੀ।
ਫੇਰ?
ਦਿਨ ਰਾਤ ਫਿਰ ਕੇ 28 ਦਿਨ ਝੋਨਾ ਲਾਇਆ, 28 ਦਿਨਾਂ 'ਚ 23-23 ਹਜ਼ਾਰ ਰੁਪਈਆ ਆਇਆ ਇਹਨਾਂ ਨੂੰ। ਹਾਂ। ਤੇ ਜੇ ਹੁਣ ਇਹ 700 ਰੁਪਈਆ ਦਿਹਾੜੀ ਲੈਂਦੇ ਆ, 7 ਤੀਆ 21, 21,000 ਤਾਂ ਦਿਹਾੜੀਆਂ ਦਾ ਹੀ ਬਣ ਗਿਆ ਇਹਨਾਂ ਦਾ। ਇਹਨਾਂ ਨੂੰ 23,000, 21,000 'ਚ 2000 ਦਾ ਫਰਕ ਪਿਆ। ਹਾਂ। ਉਹ ਸਵੇਰੇ 9 ਵਜੇ ਜਾਣਾ, ਸ਼ਾਮ ਨੂੰ 5 ਵਜੇ ਵਿਹਲੇ। ਇੱਥੇ ਬਾਈ ਦਿਨ ਤੜਕੇ 4 ਵਜੇ ਉੱਠ ਖੜ੍ਹਦੇ, ਰਾਤ ਨੂੰ 11-12 ਵਜੇ ਪੈਂਦੇ ਆ ਵਿਚਾਰੇ।
ਹੋਰ ਉਧਰ ਲੰਬੜਦਾਰ ਕਹੂਗਾ, ਆ ਜਾਓ ਛੇਤੀ।
ਨਹੀਂ, ਉਹੀ ਗੱਲ ਆ ਨਾ, ਤਾਂ ਕਰਕੇ ਆਪਣੇ ਆਹੀ ਚੱਕਰ ਆ, ਆਪਣੇ ਇਸ ਕਰਕੇ ਝੋਨੇ ਵਾਲੀ ਲੇਬਰ ਸਾਡੇ ਖਤਮ ਹੋਈ ਜਾਂਦੀ ਆ। ਮੈਨੂੰ ਤਾਂ ਐਂ ਗਾਂਹ ਬਣੂ ਕੀ ਇਸ ਹਿਸਾਬ ਨਾਲ। ਨਹੀਂ, ਦਿਹਾੜੀ ਤਾਂ ਗੱਲ ਨਹੀਂ, 200 ਵੱਧ ਲੈ ਲੈਣ ਕਿੱਲੇ ਦਾ। ਆਪਣੇ ਤਾਂ ਰੇਟ ਵੀ ਆਲੇ ਦੁਆਲੇ ਪਿੰਡਾਂ ਨਾਲੋਂ 500-700 ਵੱਧ ਹੁੰਦਾ।
ਵੱਧ ਆ, ਵਾਹ ਵਾਹ, ਸੱਚੀ।
ਹੁਣ ਆਪਣੇ ਕੰਬਾਈਨ ਦਾ ਵਢਾਈ ਦਾ ਰੇਟ ਆਪਣੇ 2200 ਲਿਆ ਪਿੰਡ 'ਚ। ਹਾਂ। ਤੇ ਆਮ ਆਲੇ ਦੁਆਲੇ ਇੱਥੋਂ 20-30 ਕਿਲੋਮੀਟਰ ਪਰੇ ਉਰੇ ਆਪਣੇ ਰਿਸ਼ਤੇਦਾਰ ਆ, ਹਾਂ। ਉਹ ਕਹਿੰਦੇ ਸਾਡੇ 1600 ਰੁਪਏ ਰੇਟ ਆ ਵਢਾਈ ਦਾ। ਆਹ ਦੁਆਬੇ 'ਚ ਕੁੜੀ ਵਿਆਹੀ ਆਪਣੀ, ਉਹ ਕਹਿੰਦੇ ਸਾਡੇ 1400 ਰੇਟ ਆ। ਹੁਣ ਕਿੱਥੇ 1400, ਕਿੱਥੇ 2200।
ਸਹੀ ਗੱਲ ਆ।
ਤੇ ਐਵੇਂ ਹੀ ਝੋਨਾ ਲਵਾਈ ਦਾ ਆਮ ਮੇਰੇ ਹਿਸਾਬ ਨਾਲ 3500, 3800 ਇੰਨਾ ਕੁ ਰੇਟ ਆ, ਆਪਣੇ 4200, 4500 ਰੇਟ ਆ।
4500।
ਤਾਂ ਵੀ ਲੇਬਰ ਨਹੀਂ ਮਿਲਦੀ। ਦਿਹਾੜੀ ਆਲੇ ਦੁਆਲੇ ਏਰੀਏ ਦੇ ਵਿੱਚ 400, 450, ਆਪਣੇ 700 ਰੁਪਈਆ।
ਹੋਰ ਦੇਖ ਲੈ ਫਿਰ।
ਆਪਣੇ ਤਾਂ ਖਤਮ ਆ ਕੰਮ ਇਸ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਕੰਮ ਚੱਲਦਾ। ਖੇਤੀ ਲੇਬਰ ਤੋਂ ਬਿਨਾਂ ਝੋਨਾ ਲੱਗੂਗਾ ਕਿਵੇਂ?
ਹੋਰ ਬਹੁਤ ਔਖਾ ਹੋ ਗਿਆ ਯਾਰ, ਹਨਾ।
ਉਹੀ ਆ, ਬੇੜਾ ਗਰਕ ਹੋਇਆ ਆਪਣੇ ਤਾਂ।
ਦਿਹਾੜੀ
ਆਪਣੇ ਸ਼ਹਿਰ ਦਾ ਲਵਾ ਕਰਕੇ ਨਾ ਇਹ ਚੀਜ਼ ਦੀ ਪ੍ਰੋਬਲਮ ਹੈਗੀ ਹੈਗੀ ਆ। ਪਨੀਰੀਆਂ ਖੜ੍ਹੀਆਂ ਲਾਉਣ ਵਾਲੀਆਂ, ਪਨੀਰੀਆਂ ਪੂਰੀਆਂ ਘੈਂਟ ਖੜ੍ਹੀਆਂ ਨੇ। ਆਹ ਲੰਬੜਦਾਰ ਸਾਹਿਬ ਦੀ ਪਨੀਰੀ ਖੜ੍ਹੀ ਆ ਪਿੱਛੇ ਤੇ, ਪਰ <laughs> ਲੰਬੜਦਾਰ ਕੋਲ ਬੰਦਾ ਹੈ ਨਹੀਂ ਕੋਈ ਝੋਨਾ ਲਾਉਣ ਵਾਲਾ ਪਨੀਰੀ ਲਾਉਣ। <laughs> ਪਨੀਰੀ ਤਾਂ ਟੌਪ ਦੀ ਖੜ੍ਹੀ ਆ, ਲੱਗੂਗੀ ਕਿਵੇਂ ਇਹ ਨਹੀਂ ਹੁਣ ਪਤਾ। ਇੱਕ ਵੀ ਸਾਡੇ ਚਾਰ ਪਾਰਟੀਆਂ ਹੁੰਦੀਆਂ ਪਿੰਡ 'ਚ ਅੱਗੇ ਹਰੇਕ ਸਾਲ। ਐਤਕੀਂ ਸਿਰਫ ਇੱਕੋ ਹੀ ਪਾਰਟੀ ਆਈ ਆ ਜਿਹੜੀ, ਉਹ ਵੀ ਆਹ ਯੂਪੀ ਦੇ ਨੇ, ਹਾਂ। ਇਹ ਇਕੱਲੇ ਆਏ ਨੇ। ਬਾਕੀ ਤਿੰਨਾਂ ਪਾਰਟੀਆਂ, ਸਾਡੇ ਵਾਲੀ ਪਾਰਟੀ ਦੇ 18-19 ਬੰਦੇ ਹੁੰਦੇ ਆ, ਇੱਕੋ ਹੀ ਬੰਦਾ ਉਹ ਲੱਗਾ ਲੰਬੜਦਾਰ ਦੇ ਵੱਟਾਂ ਚਾੜ੍ਹਨ। ਹਾਂ। 18-19 ਚ ਇੱਕੋ ਬੰਦਾ ਆਇਆ। ਇੱਕ ਹੋਰ ਪਾਰਟੀ ਆ, ਉਹ 22-24 ਬੰਦੇ ਹੁੰਦੇ ਆ, ਉਹ ਵੀ ਸਿਰਫ ਪੰਜ ਹੀ ਨੇ। ਇੱਕ ਹੋਰ ਜਿਹੜੀ ਰਾਜੂ ਉਹਨਾਂ ਦੀ ਪਾਰਟੀ ਹੁੰਦੀ ਆ, ਉਹ ਇੱਕ ਵੀ ਨਹੀਂ ਆਇਆ। ਉਹ 14-15 ਬੰਦਿਆਂ ਦੀ ਪਾਰਟੀ 'ਚ ਇੱਕ ਵੀ ਬੰਦਾ ਨਹੀਂ ਆਇਆ ਅਜੇ ਤੱਕ।
ਸਹੀ ਗੱਲ ਆ।
ਦੇਖੋ ਗਾਂਹ ਕੀ ਬਣਦਾ, ਇਹ ਵੀ ਨਹੀਂ ਪਤਾ ਐਤਕੀਂ ਆਪ ਹੀ ਨਾ ਲਾਉਣਾ ਪੈ ਜਾਵੇ ਇਕੱਠੇ ਹੋ ਕੇ ਸਾਰੇ ਇੱਕ ਦੂਜੇ ਨਾਲ ਵਿੜੀ ਕਰਕੇ। ਹਾਂ। ਜਿਵੇਂ 10-12 ਜ਼ਿਮੀਂਦਾਰ, ਪਰ ਆਪਣੇ
ਲੰਬੜਦਾਰ ਦੇ ਲਾ ਕਹਿੰਦਾ ਕਿ ਯਾਰ ਆਪਣਾ ਰਹਿਣ ਦੇ ਪਹਿਲਾਂ।
ਆਪਾਂ ਨੂੰ ਸੁੱਖ ਪਿਆ ਹੋਇਆ।
ਪਹਿਲਾਂ ਤਾਂ ਆਪਣੇ ਚਾਚੇ ਨੇ ਨਹੀਂ ਕਹਿਣਾ, ਇਹਨੇ ਕਹਿਣਾ ਪਹਿਲਾਂ ਮੇਰੇ ਹਾਂ, ਫਿਰ
ਚਾਚੇ ਨੇ ਕਹਿਣਾ ਪਹਿਲਾਂ ਮੇਰਾ ਲਾਓ। ਲੰਬੜਦਾਰ ਨੇ ਨਾਲੇ ਲਵਾਉਣੇ ਵੀ ਨਹੀਂ ਕਿਸੇ ਨਾਲ। ਨਾ। ਲੰਬੜਦਾਰ ਨੇ ਪਜਾਮਾ ਜ਼ਰੂਰ ਚੱਕ ਕੇ ਤਾਂ ਮੋਢੇ ਤੱਕ ਕਰ ਲੂਗਾ। ਇਹਨੇ ਕਹਿਣਾ ਬਈ ਐਂ ਕਰੋ, ਤੁਸੀਂ ਪਹਿਲਾਂ ਮੇਰੇ ਲਾ ਦਿਓ, ਤੁਹਾਡੀ ਵਾਰੀ ਨੂੰ ਫਿਰ ਦੇਖਦੇ ਆਂ। ਤੁਸੀਂ ਹੁਣ ਬੰਦਾ ਹੋਰ ਲਿਆਓ ਮੇਰੀ ਜਗ੍ਹਾ ਤੇ, ਮੇਰੇ ਤੋਂ ਪੈਸੇ ਲੈ ਲਿਓ।
ਜਾਂ ਫਿਰ ਕਹਿਣਗੇ ਚੱਲ ਬਿੱਟੂ ਤੂੰ ਉੱਚੇ ਚੱਲ ਓਏ
ਚੱਲ ਤੂੰ ਇਹਨਾਂ ਨਾਲ ਚਲੇ ਜਾ ਬਿੱਟੂ।
ਮੈਂ ਚਾਹ ਲੈ ਕੇ ਆਉਣਾ।
ਬਾਈ ਬਹੁਤ ਬੁਰੇ ਹਾਲਾਤ ਐ ਐਤਕੀਂ ਲੇਬਰ ਕੰਨੀਓਂ, ਬਹੁਤ ਕੰਮ ਔਖਾ। ਜਿਹਨੂੰ ਪੁੱਛ ਲਾ ਉਹੀ ਕਹਿੰਦਾ ਯਾਰ ਕੋਈ ਬੰਦੇ ਹੀ ਨਹੀਂ ਮਿਲਦੇ।
ਲੈ ਹੋਰ।
ਅੱਜ ਮੈਂ ਚਾਰ ਪੰਜ ਜਣਿਆਂ ਨੂੰ ਪੁੱਛ ਲਿਆ।
ਮੈਂ ਕਿਹਾ ਬਣਿਆ ਕੁਛ?
ਹਾਂ।
ਕਹਿੰਦੇ ਕੋਈ ਬੰਦਾ ਹੀ ਹੈ ਨਹੀਂ, ਬਣੂ ਤਾਂ ਤਾਂ ਜੇ ਕੋਈ ਬੰਦਾ ਮਿਲੂਗਾ ਮੂਹਰੇ। ਹਾਮੀ ਨਹੀਂ ਭਰਦਾ ਕੋਈ ਲੇਬਰ, ਹਾਮੀ ਨਹੀਂ ਭਰਦੀ।
ਉਹ ਜਿਹੜਾ ਕਿ ਇੱਕ ਹੁੰਦਾ ਸੀ ਪਤਲਾ ਜਿਹਾ, ਠੀਕ ਜਿਹਾ, ਉਹ ਚਾਚੇ ਕੇ ਘਰਾਂ ਕੋਲੇ ਰਹਿੰਦਾ। ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਜੀਰੀ ਲਗਾਏਗਾ? ਕਹਿੰਦਾ ਦੇਖੇਂਗੇ ਲੈ। ਅੱਗੇ ਉਹ ਪੱਕਾ ਲਾਉਂਦਾ ਝੋਨਾ ਹਰੇਕ ਸਾਲ ਆਪਣੇ ਨਾਲ, ਇਹਨਾਂ ਨਾਲ।
ਕਿਹੜਾ?
ਫਿਰੋਜ਼ ਉਹਨਾਂ ਨਾਲ ਆਉਂਦਾ, ਉਹ ਗੰਡਾ ਜਿਹਾ।
ਉਹ ਜਿਹੜਾ ਸਾਡੇ ਮੇਰੇ ਤਾਏ ਵਾਲੇ ਤੇ ਰਹਿੰਦਾ।
ਹਾਂ, ਬਸ।
ਚੌਂਕ 'ਚ।
ਹਾਂ।
ਉਹ ਪਿੰਡ ਨੂੰ ਗਿਆ ਉਹ ਤਾਂ।
ਗਿਆ ਵੀ?
ਉਹ ਤਾਂ ਚਲਿਆ ਗਿਆ, ਹਫ਼ਤਾ ਹੋ ਗਿਆ।
ਉਹ ਅੱਗੇ ਉਹ ਰਸ ਵਾਲੀ ਸੀਗੀ, ਉਹ ਵੀ ਚਲੀ ਗਈ ਪਿੰਡ ਨੂੰ ਯਾਰ।
ਮੈਂ ਤਾਂ ਹੀ ਤਾਂ ਕਹਿਣਾ, ਬੰਦੇ ਤਾਂ ਹੈ ਹੀ ਨਹੀਂ ਇੱਥੇ। ਇੱਕ ਨਾ ਇਹ ਮੈਨੂੰ ਪਤਾ ਲੱਗਿਆ ਆਪਣੇ ਉਹ ਵੀ ਜਿਹੜਾ ਜਿਹਦੀ ਤੂੰ ਗੱਲ ਕਰਦਾ ਛੋਟੂ ਦੀ, ਉਹ ਕਹਿੰਦਾ ਸਾਡੇ ਨਾ 1,20,000 ਰੁਪਈਆ ਮਿਲ ਰਿਹਾ ਸਰਕਾਰ ਵੱਲੋਂ।
ਹਾਂ। ਅੱਛਾ।
ਉਹ ਮਿਲਦਾ ਇਹਨਾਂ ਨੂੰ ਇਸ ਟਾਈਮ।
ਹਾਂ।
ਉਹ ਚੱਕਰ 'ਚ ਇਹ ਆ ਨਹੀਂ ਰਹੇ, ਇਹਨਾਂ ਨੂੰ ਆਏਂ ਆ ਵੀ ਜੇ ਅਸੀਂ ਆ ਗਏ ਤੁਹਾਨੂੰ ਪੈਸੇ ਨਹੀਂ ਮਿਲਣੇ।
ਹਾਂ।
ਇਹ ਆ ਛੋਟੂ ਵੀ ਸਾਡਾ ਤਾਂ ਹੀ ਕਰਕੇ ਗਿਆ ਉਹ ਤਾਏ ਵਾਲਾ। ਉਹ ਕਹਿੰਦਾ ਮੈਨੂੰ ਪੈਸੇ ਮਿਲਣੇ ਆ, ਸਾਈਨ ਹੋਣੇ ਆ ਮੇਰੀ ਘਰ ਵਾਲੀ ਦੇ। ਤੇ ਉਹ ਹੁਣ ਉਹਨਾਂ ਨੂੰ ਆਏਂ ਆ ਵੀ ਇੱਥੇ 20,000 ਮਹੀਨਾ ਮਰ ਮਿਟ ਕੇ ਹੋਣਾ, ਉੱਥੇ 1,20,000 ਸਰਕਾਰ ਨੇ ਦੇਣਾ, ਝੋਨਾ ਨਹੀਂ ਵੀ ਲਾਵਾਂਗੇ, ਲੱਖ ਰੁਪਈਆ ਤਾਂ ਆਉਂਦਾ।
ਲੱਖ ਆਉਂਦਾ।
ਚੱਕਰ ਤਾਂ ਆਹ।
ਸਹੀ ਗੱਲ ਆ ਤੇਰੀ।
ਬਾਕੀ ਦੇਖਦੇ ਆ ਹੁਣ ਕੀ ਬਣਦਾ।
ਨਾਲੇ ਯਾਰ ਲਾਲਚ ਹਰੇਕ ਗੱਲ ਆਖਿਆ।
ਨਹੀਂ ਤੇ ਪੈਸੇ ਨੂੰ ਕਿਹਨੂੰ ਨਹੀਂ ਲਾਲਚ ਪੈਸੇ ਦਾ?
ਲਾਲਚ ਹੈਗਾ ਹੀ ਆ ਬਾਈ।
ਬਾਕੀ ਦੇਖੋ ਗਾਹਾਂ ਕੀ ਬਣਦਾ, ਜਿਹੋ ਜਿਹੀ ਰਿਪੋਰਟ ਆਊ ਦੱਸਾਂਗੇ ਜ਼ਰੂਰ ਜੀ। ਗਰਾਊਂਡ 'ਚ ਆਏ ਹੋਏ ਸੀਗੇ, ਮੈਂ ਕਿਹਾ ਤੁਹਾਨੂੰ ਮਾੜੀ ਜਿਹੀ ਗਰਾਊਂਡ ਦੀ ਰੌਣਕ ਦਿਖਾ ਦਈਏ। ਸਾਡੇ ਪਿੰਡ ਦੀ ਨੌਜਵਾਨੀ 5 ਕੁ ਸਾਲ ਤੋਂ ਲੈ ਕੇ ਸਾਰੇ ਹੀ ਆਏ ਹੋਏ ਨੇ। ਪੂਰੀ ਫੁੱਲ ਰੌਣਕ ਹੁੰਦੀ ਹੈ ਇੱਥੇ ਸ਼ਾਮ ਵੇਲੇ। ਹਜੇ ਵਾਲੀਬਾਲ ਵਾਲੇ ਤਾਂ ਆਏ ਨਹੀਂ, ਜਦੋਂ ਵਾਲੀਬਾਲ ਵਾਲੇ ਆ ਜਾਂਦੇ ਫਿਰ ਕੰਮ ਮੱਘ ਜਾਂਦਾ ਪੂਰਾ। ਦਰਖਤਾਂ ਦੀ ਐਨ ਗੱਲਬਾਤ ਦੇਖੋ, ਦਰਖਤ ਕਿੰਨੇ ਮੱਲੇ ਹੋਏ ਨੇ ਸਾਰੇ, ਬਹੁਤ ਸਾਂਭ ਸੰਭਾਲ ਕਰਕੇ ਪਾਲੇ ਸੀ ਇਹ ਦਰਖਤ।